Ludhiana ਦੇ ਹਲਕਾ ਆਤਮਨਗਰ ਵਿਖੇ ਸ਼ਿਵ ਡਾਇਮੰਡ ਰਾਮਲੀਲਾ ਕਲੱਬ ਦੁਸ਼ਹਿਰਾ ਕਮੇਟੀ ਵੱਲੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਸ਼ੋਭਾ ਯਾਤਰਾ ਵੈਸ਼ਨੋ ਦੇਵੀ ਦਰਬਾਰ ਮੰਦਿਰ ਅਮਰਨਗਰ ਤੋਂ ਬੈਂਡ ਅਤੇ ਬਾਜਿਆਂ ਨਾਲ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੋਂ ਹੁੰਦੀ ਹੋਈ ਸ਼ਿਵ ਸ਼ਕਤੀ ਮੰਦਿਰ ਪਹੁੰਚੀ। ਇਸ ਦੌਰਾਨ ਵੱਖ-ਵੱਖ ਥਾਵਾਂ ਤੇ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸ਼ਾਨਦਾਰ ਸਵਾਗਤ ਕੀਤਾ ਹੈ। ਸ਼ੋਭਾ ਯਾਤਰਾ ਵਿੱਚ ਕਈ ਝਾਕੀਆਂ ਕੱਢੀਆਂ ਗਈਆਂ। ਇਸ ਮੌਕੇ ਕਲੱਬ ਦੇ ਚੇਅਰਮੈਨ ਗੁਰਦੀਪ ਸਿੰਘ ਕੋਹਲੀ ਭਗਵਾਨ ਸ਼੍ਰੀ ਰਾਮ ਦੇ ਚਰਨਾਂ ਵਿੱਚ ਮੱਥਾ ਟੇਕਿਆ ਉਹਨਾਂ ਅਤੇ ਦੱਸਿਆ ਕਿ ਸ਼ਿਵ ਡਾਇਮੰਡ ਰਾਮਲੀਲਾ ਕਲੱਬ ਦੇ ਕਮੇਟੀ ਮੈਂਬਰ ਉੱਨੀ ਸੌ ਅੱਸੀ ਤੋਂ ਰਾਮਲੀਲਾ ਅਤੇ ਦੁਸ਼ਹਿਰਾ ਮੇਲਾ ਕਰਵਾ ਰਹੀ ਹੈ। ਕਲੱਬ ਵੱਲੋਂ ਪਹਿਲੀ ਵਾਰ ਭਗਵਾਨ ਸ਼੍ਰੀ ਰਾਮਚੰਦਰ ਦੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ।
ਚੰਦਰ ਮਹਾਰਾਜ ਕੀ ਜੈ। ਅੱਜ ਸ਼ਿਵ ਡਾਇਮੰਡ ਰਾਮਲੀਲਾ ਕਲੱਬ ਅਤੇ ਦੁਸਹਿਰਾ ਕਮੇਟੀ ਵੱਲੋਂ ਪਹਿਲੀ ਸ਼ੋਭਾ ਯਾਤਰਾ ਕੱਢੀ ਗਈ, ਜਿਹੜੇ ਕਿ ਮਾਂ ਵੈਸ਼ਨੋ ਦਰਬਾਰ ਤੋਂ ਸ਼ੁਰੂ ਹੋ ਕੇ ਕਰਤਾਰ ਚੌਂਕ, ਕਰਤਾਰ ਚੌਂਕ ਤੋਂ ਹੋ ਕੇ ਇੱਟਾਂ ਵਾਲੇ ਚੌਂਕ, ਇੱਟਾਂ ਵਾਲੇ ਚੌਂਕ ਤੋਂ ਹੋ ਕੇ ਕੁਆਲਿਟੀ ਚੌਂਕ, ਕੁਆਲਿਟੀ ਚੌਂਕ ਤੋਂ ਹੁੰਦੇ ਹੋਏ ਡਾਬਾ ਰੋਡ ਤੇ ਹੋ ਕੇ ਹਰਕਿਰਨ ਸਕੂਲ, ਹਰਕਿਰਨ ਸਕੂਲ ਤੋਂ ਅਸੀਂ ਮੈੜੀ ਚੱਕੀ ਜਾ ਕੇ ਸ਼ੋਭਾ ਯਾਤਰਾ ਦੀ ਸਮਾਪਤੀ ਕੀਤੀ ਆ ਔਰ ਬੜੇ ਮਨ ਨੂੰ ਸ਼ਾਂਤੀ ਮਿਲੀ ਹੈ ਕਿ ਸਾਡੀ ਕਲੱਬ ਨੂੰ ਉੱਨੀ ਸੌ ਅੱਸੀ ਚੱਲਦੀ ਆ ਰਹੀ ਸੀ ਕਿ ਅਸੀਂ ਉਹਨੇ ਇੰਨੇ ਸਾਲਾਂ ਬਾਅਦ ਕਲੱਬ ਚਾਲੂ ਕੀਤੀ ਤੇ ਰਜਿਸਟਰਡ ਕਰਾਈ ਹੈ। ਅਸੀਂ ਦੁਸਹਿਰਾ ਵੀ ਬਾਰਾਂ ਤਰੀਕ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਪਹੁੰਚਣਾ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣਾ, ਮੂੰਹੋਂ ਮੰਗਿਆ ਵਰ ਪਾਉਣਾ।
ਬੋਲ ਸ਼੍ਰੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਮੈਂ ਸਰਬਜੀਤ ਸ਼ਰਮਾ, ਹੈੱਡ ਕੈਸ਼ੀਅਰ, ਸ਼ਿਵ ਡਾਇਮੰਡ ਰਾਮਲੀਲਾ ਕਲੱਬ ਵੱਲ ਸਾਜਨ ਪ੍ਰਧਾਨ ਸਾਜਨ ਕੁਮਾਰ ਜੀ ਦੀ ਅਗਵਾਈ 'ਚ ਪਹਿਲੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਸ੍ਰੀ ਵੈਸ਼ਨੋ ਦਰਬਾਰ ਤੋਂ ਸਿੱਧੀ ਹੋ- ਸ਼ੁਰੂ ਹੋ ਕੇ ਅ, ਮੱਘਰ ਸਿੰਘ ਦੀ ਚੱਕੀ, ਏਟੀਆਈ ਰੋਡ, ਇੱਟਾਂ ਵਾਲਾ ਚੌਂਕ ਤੋਂ ਹੁੰਦੀ ਹੋਈ ਕੁਆਲਿਟੀ ਚੌਂਕ, ਕੁਆਲਿਟੀ ਤੋਂ ਹਰਕਿਰਨ ਸਕੂਲ ਤੇ ਹਰਕਿਰਨ ਸਕੂਲ ਤੋਂ ਮੈੜ ਦੀ ਚੱਕੀ ਜਾ ਕੇ ਸਮਾਪਤ ਹੋਈ। ਸਾਨੂੰ ਇਲਾਕਾ ਨਿਵਾਸੀਆਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ। ਅਸੀਂ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।